Punjab ਸਰਕਾਰ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜਿਹੜੀ ਸਰਕਾਰ ਨੇ ਆ ਕਦਮ ਚੁੱਕਿਆ ਜੀ। ਠੀਕ ਹੈ ਜੀ, ਤੇ ਧੰਨਵਾਦ ਅਸੀਂ ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ ਤੇ ਐਸਐਸਪੀ ਦਾ ਕਰਦੇ ਹਾਂ ਜੀ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਸ਼ਹਿਰ ਦੇ ਵਿੱਚ ਰੋਕ ਲਾਈ ਹੈ ਜੀ।
ਅ, ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਅੱਜ ਪੀਲਾ ਪੰਜਾ ਪ੍ਰਸ਼ਾਸਨ ਦਾ ਚੱਲਿਆ ਤੇ ਲੱਗਦਾ ਨਸ਼ੇ ਨੂੰ ਠੱਲ ਪਈ?
ਹਾਂਜੀ, ਅੱਗੇ ਨਾਲੋਂ ਨਸ਼ੇ ਨੂੰ ਬਹੁਤ ਠੱਲ ਪਈ ਹੈ। ਸੌ ਵਿੱਚੋਂ ਪਚਾਸੀ ਪਰਸੈਂਟ ਨਸ਼ਾ ਸਾਡੇ ਸ਼ਹਿਰ ਦੇ ਵਿੱਚ ਮੁਕਤ ਹੋ ਚੁੱਕਿਆ ਜੀ।
ਤੇ ਅੱਜ ਦੇ ਅ, ਕਾਰਵਾਈ ਆ ਜਿਵੇਂ ਨਸ਼ਾ ਤਸਕਰ ਘੱਟ ਆਇਆ ਗਿਆ।
ਹਾਂਜੀ, ਪੂਰੇ ਖੁਸ਼ ਹਾਂ ਅਸੀਂ, Punjab ਸਰਕਾਰ ਤੋਂ ਵੀ ਖੁਸ਼ ਹਾਂ ਜੀ, ਤੇ ਅਸੀਂ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੀ ਖੁਸ਼ ਹਾਂ ਜੀ, ਐਸਐਸਓ ਸਾਹਿਬ ਵੀ ਖੁਸ਼ ਹਾਂ ਤੇ ਡੀਐਸਪੀ ਸਾਹਿਬ ਵੱਲੋਂ ਵੀ ਖੁਸ਼ ਹਾਂ ਅਸੀਂ, ਪ੍ਰਸ਼ਾਸਨ ਵੱਲੋਂ ਪੂਰੇ ਖੁਸ਼ ਹਾਂ ਅਸੀਂ।
ਅੱਜ ਜੋ punjab police ਤੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਕੰਮ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ। ਅੱਜ ਨਸ਼ਾ ਤਸਕਰ ਵੇਚਣ ਵਾਲਿਆਂ ਦਾ ਜਿਹੜਾ ਘਰ ਆ, ਉਹ ਢਾਹ ਢੇਰੀ ਕਰ ਕਰ ਦਿੱਤਾ ਗਿਆ। ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਸ਼ਾ ਤਸਕਰ ਹੋਣਗੇ, ਉਹਨਾਂ ਨੂੰ ਠੱਲ ਪਵੇਗੀ।
ਅ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਆ ਲੇਕਿਨ ਬਾਹਰ ਨਿਕਲਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਸੁਨੇਹਾ ਇਹੀ ਦੇਣਾ ਚਾਹਾਂਗੇ ਵੀ ਆਪਦਾ ਨਸ਼ਾ ਛੱਡ ਕੇ ਆਪਦੇ ਸਹੀ ਰਾਹ ਤੇ ਆਉਣ, ਠੀਕ ਹੈ, ਇਹ ਤੇ ਨਸ਼ਾ ਨਾ ਵੇਚਿਆ ਜਾਵੇ, ਨਾ ਖਰੀਦਿਆ ਜਾਵੇ। Punjab police ਇਹਦੇ ਤੇ ਸਖਤ ਕਾਰਵਾਈ ਕਰਦੀ ਹੈ।
Punjab ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ ਚਾਰ ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫ ਆਈ ਆਰ register ਕੀਤੀ ਗਈ ਹੈਗੀ ਹੈ ਪਹਿਲਾਂ।
ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਅ, ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਸਰ, ਜਿਨ੍ਹਾਂ ਦਾ ਘਰ ਤੋੜ ਰਹੇ ਆ, ਇਸ ਵੇਲੇ ਕਸਟਡੀ 'ਚ ਹੈ ਜਾਂ ਕਿਤੇ ਹੋਰ ਆ ਕੁਛ ਹੈ ਐਟ ਪ੍ਰੈਜ਼ੈਂਟ?
ਨਹੀਂ, ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ multiple F I Rs registered ਹੈਗੀ ਹੈ ਤੇ ਸਾਰੀ ਅ, ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੀਆਂ ਕੁ ਐਫ I
ਇਹ ਮਲਟੀਪਲ ਐਫ I Rs ਹੈਗੀ ਇਹਨਾਂ ਤੇ, ਪੰਜ ਐਫ I Rs registered.
ਕੋਈ ਆਈਡੀਆ?